ਲਓ ਜੀ, ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਦਿਖਾਉਣੇ ਆ। ਪਾਣੀ ਬਹੁਤ ਜ਼ਿਆਦਾ ਆ ਗਿਆ ਪਿੰਡ ਪੱਖੋ ਕਲਾਂ ਵਿੱਚ। ਕਈ ਪਿੰਡਾਂ ਦਾ ਪਾਣੀ ਇੱਧਰ ਨੂੰ ਆ ਰਿਹਾ। ਜਾ ਕੇ ਦੇਖਦੇ ਹਾਂ ਕਿ ਕਿੰਨਾ ਕੁ ਪਾਣੀ ਵੱਢਿਆ ਅਤੇ ਕਿੰਨਾ ਕੁ ਪਾਣੀ ਆ ਰਿਹਾ। ਅਸੀਂ ਸੁਣਿਆ ਸੀ ਕਿਸੇ ਤੋਂ ਕਿ ਪਾਣੀ ਉੱਥੇ ਬਹੁਤ ਜਿੱਦੋ ਜਿੱਦੀ ਹੋਇਆ ਕੰਮ, ਪਾਣੀ ਵੱਢਿਆ ਜਦੋਂ, ਅਤੇ ਲੜਾਈ ਹੋਣ ਦਾ ਵੀ ਡਰ ਸੀਗਾ, ਪਰ ਉੱਥੇ ਮੌਕੇ 'ਤੇ ਮੁਲਾਜ਼ਮਾਂ ਨੇ ਆ ਕੇ ਚਲੋ ਸਹਿਮਤੀ ਕਰਾ ਕੇ ਪਾਣੀ ਵਢਾ ਤਾ। ਅਤੇ ਜਾ ਕੇ ਦੇਖਦੇ ਹਾਂ ਕਿ ਕਿੰਨਾ ਕੁ ਪਾਣੀ ਆ ਰਿਹਾ ਅਤੇ ਕਿੱਧਰ ਨੂੰ ਜਾ ਰਿਹਾ। ਤਿੰਨ ਚਾਰ ਪਿੰਡਾਂ ਦਾ ਪਾਣੀ ਸੁਣਦੇ ਹਾਂ ਕਹਿੰਦੇ ਆ ਰਿਹਾ ਪੱਖੋ ਕਲਾਂ ਪਿੰਡ ਦੇ ਵਿੱਚ। ਅਤੇ ਜਾ ਕੇ ਦੇਖਦੇ ਹਾਂ ਮੌਕੇ ਦੇ ਹਾਲਾਤ। ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਦਿਖਾਉਂਦੇ ਹਾਂ। ਜਮਾਂ ਸਾਵੀਂ ਥਾਂ 'ਤੇ ਲੈ ਕੇ ਚੱਲਦੇ ਹਾਂ ਤੁਹਾਨੂੰ, ਜਿੱਥੇ ਪਾਣੀ ਵੱਢਿਆ ਕਿ ਕੀ ਕੰਡੀਸ਼ਨ ਹੈ। ਅਤੇ ਲੋਕ ਬਹੁਤ ਇਕੱਠੇ ਹੋਏ ਆ ਉੱਥੇ। ਬਸ ਥੋੜ੍ਹੀ ਦੂਰ ਹੀ ਰਹਿ ਗਿਆ ਜਿੱਥੇ ਪਾਣੀ ਵੱਢਿਆ। ਫਿਰ ਦੇਖਦੇ ਹਾਂ ਚੱਲ ਕੇ ਕੀ ਗੱਲਬਾਤ ਹੈ। ਬਣੇ ਰਹੋ ਵੀਡੀਓ ਦੇ ਨਾਲ, ਸਕਿੱਪ ਨਾ ਕਰਿਓ। ਦੇਖੋ ਰੋਡ ਜੋ ਪੱਖੋ ਕਲਾਂ ਤੋਂ ਤਪਾ ਨੂੰ ਜਾਂਦਾ, ਇਹ ਰੋਡ ਬਲੌਕ ਕੀਤਾ ਪਿਆ ਅਤੇ ਸੜਕ ਟੁੱਟਣ ਕਾਰਨ ਇਹ ਰੋਡ ਬਲੌਕ ਹੈ, ਆਵਾਜਾਈ ਬੰਦ ਹੈ ਇਸ ਰੋਡ ਦੀ, ਜੋ ਤਪਾ ਤੋਂ ਪੱਖੋ ਕਲਾਂ ਨੂੰ ਆਉਂਦਾ ਅਤੇ ਮਾਨਸਾ ਨੂੰ ਮੰਨ ਲਓ ਜੋੜਦਾ। ਤਪਾ ਤੋਂ ਜਿਹੜੇ ਅਕਲੀਆ, ਜੋਗਾ, ਮਾਨਸਾ ਜਾਂਦੇ ਆ, ਉਹ ਧਿਆਨ ਰੱਖਣਗੇ, ਰੋਡ ਬੰਦ ਹੈ ਅਤੇ ਪਾਣੀ ਆਉਣ ਕਾਰਨ ਇਹ ਰੋਡ ਬੰਦ ਕੀਤਾ ਹੋਇਆ ਸੜਕ ਟੁੱਟਣ ਕਾਰਨ। ਅਤੇ ਦਿਖਾਉਣੇ ਆ ਮਿੱਤਰੋ ਤੁਹਾਨੂੰ ਕੀ ਗੱਲਬਾਤ ਹੈ। ਬਸ ਥੋੜ੍ਹੀ ਦੂਰ ਹੀ ਰਹਿ ਗਿਆ। ਪੱਖੋ ਕਲਾਂ ਵਾਲੇ ਪੰਪ ਦੇ ਨਾਲ ਬਿਲਕੁਲ ਉੱਥੇ ਪਾਣੀ ਵੱਢਿਆ। ਜੋ ਕੱਸੀ ਹੈ ਤਾਜੋ ਵਾਲੀ, ਉਹ ਅਤੇ ਪੰਪ ਦੇ ਵਿਚਾਲੇ ਇੱਥੇ ਸੜਕ ਟੁੱਟੀ ਹੈ, ਜਿੱਥੋਂ ਪਾਣੀ ਸੜਕ ਦੇ ਥੱਲੇ ਪਾਈਪ ਦੱਬਿਆ ਹੋਇਆ ਸੀਗਾ। ਪਹਿਲਾਂ ਤਾਂ ਪਾਈਪਾਂ ਰਾਹੀਂ ਪਾਣੀ ਜਾ ਰਿਹਾ ਸੀ, ਉਸ ਤੋਂ ਬਾਅਦ ਪਾਣੀ ਨੇ ਥੱਲੋਂ ਮਿੱਟੀ ਖੋਰ ਖੋਰ ਕੇ ਸੜਕ ਦੇ ਥੱਲੋਂ ਖੋਖਲੀ ਕਰਤੀ ਸੜਕ ਅਤੇ ਬਾਅਦ 'ਚ ਸੜਕ ਪੱਟਣੀ ਪਈ। ਤੁਹਾਨੂੰ ਦਿਖਾਉਣੇ ਆ ਚੱਲ ਕੇ। ਪਿਛਲੇ 3-4 ਦਿਨਾਂ ਤੋਂ ਬਾਰਿਸ਼ ਨੇ ਬਹੁਤ ਬੁਰਾ ਹਾਲ ਕੀਤਾ ਪਿਆ, ਚਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ। ਅਤੇ ਇਸੇ ਤਰ੍ਹਾਂ ਹੀ ਪਿੰਡ ਪੱਖੋ ਕਲਾਂ ਦੇ ਵਿੱਚ ਬਹੁਤ ਪਾਣੀ ਆ ਰਿਹਾ, ਹੋਰ ਪਿੰਡਾਂ ਦਾ ਪਾਣੀ ਵੀ ਆ ਰਿਹਾ। ਇਸੇ ਤਰ੍ਹਾਂ ਪੱਖੋ ਕਲਾਂ ਤੋਂ ਗਾਹਾਂ ਛੋਟੇ ਰੂੜੇ ਕੇ ਪਿੰਡ ਹੈ, ਉੱਧਰ ਪਾਣੀ ਲੰਘ ਜਾਂਦਾ, ਪਰ ਜੋ ਪਿੱਛੋਂ ਪਾਣੀ ਆ ਰਿਹਾ ਉਹ ਬਹੁਤ ਜ਼ਿਆਦਾ ਆ ਰਿਹਾ, ਕਿਉਂਕਿ ਅਗਲੇ ਪਿੰਡ ਰੂੜੇ ਕੇ ਵਾਲੇ ਵੀ ਨਹੀਂ ਝੱਲ ਸਕਦੇ ਪਾਣੀ। ਅਤੇ ਦੇਖੋ ਕਿੱਡਾ ਵੱਡਾ ਪਾੜ ਪੈ ਗਿਆ ਸੜਕ ਦੇ ਵਿਚਾਲੇ, ਸੜਕ ਨੂੰ ਤੋੜ ਕੇ ਪਾਣੀ ਕਿਸ ਤਰ੍ਹਾਂ ਇੱਕ ਤੋਂ ਦੂਜੇ ਪਾਸੇ ਜਾ ਰਿਹਾ। ਹੌਲੀ ਹੌਲੀ ਛੋਟੇ ਜਿਹੇ ਰਾਹ ਤੋਂ ਪਾਣੀ ਬਹੁਤ ਜ਼ਿਆਦਾ ਰਾਹ ਬਣਾ ਗਿਆ ਤੇ ਲੋਕ ਦੇਖੋ ਕਿਵੇਂ ਇਕੱਠੇ ਹੋਏ ਵੇ ਹੈ। ਇੱਕ ਛੋਟਾ ਜਿਹਾ ਪੈਪ ਦੱਬਿਆ ਪਿਆ ਸੀ, ਜਿਸ ਨੂੰ ਤੋੜ ਕੇ ਪਾਣੀ ਕਿਹੋ ਜਿਹਾ ਰੂਪ ਧਾਰਨ ਕਰ ਗਿਆ। ਦੇਖੋ, ਚਾਰ ਪੰਜ ਪਿੰਡਾਂ ਦਾ ਪਾਣੀ ਆ ਰਿਹਾ ਤੇ ਹਰ ਪਾਸੇ ਤਬਾਹੀ ਮਚਾਉਂਦਾ ਆਉਂਦਾ, ਸਾਰੀਆਂ ਫਸਲਾਂ ਬਰਬਾਦ ਕਰਤੀਆਂ। ਨਾਲ ਨਾਲ ਲੱਗਦੇ ਜਿਹੜੇ ਘਰ ਸੀਗੇ, ਉਹ ਵੀ ਪ੍ਰਭਾਵਿਤ ਹੋ ਗਏ। ਲੋਕ ਆਪਣਾ ਸਮਾਨ ਚੱਕਣ ਨੂੰ ਤਿਆਰ ਹੋ ਗਏ ਘਰਾਂ 'ਚੋਂ ਤੇ ਪਾਣੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇਹ ਸਮਝ ਨਹੀਂ ਆ ਰਹੀ ਕਿ ਪਾਣੀ ਆ ਕਿੱਧਰੋਂ ਰਿਹਾ, ਇੰਨਾ ਪਾਣੀ ਹੁਣ ਤੱਕ ਰੁਕ ਨਹੀਂ ਰਿਹਾ। ਜੋ ਲੋਕ ਤਾਜੋ ਵਾਲੇ ਲੋਕ ਆਪਣੇ ਪਾਸੇ ਖੜ੍ਹੇ ਆ ਤੇ ਇੱਧਰ ਪੱਖੋਂ ਪਿੰਡ ਵਾਲੇ ਖੜ੍ਹੇ ਹੈ, ਪਰ ਕਿਸੇ ਦੀ ਮੰਨ ਕੇ ਚੱਲੋ ਪੇਸ਼ ਨਹੀਂ ਚੱਲਦੀ ਕਿ ਪਾਣੀ ਦਾ ਕੀ ਹੱਲ ਕੀਤਾ ਜਾ ਸਕੇ। ਕਿਸੇ ਦੇ ਸਮਝ 'ਚ ਨਹੀਂ ਆ ਰਿਹਾ, ਕਿਉਂਕਿ ਦੋਨਾਂ ਪਾਸੇ ਮਜਬੂਰੀ ਹੈ ਪਾਣੀ ਲੰਘਾਉਣ ਦੀ, ਕਿ ਜਿੱਧਰ ਨੀਵਾਂ ਪਾਸਾ ਹੋਇਆ, ਨਿਮਾਣ ਹੋਈ, ਪਾਣੀ ਆਪੇ ਉੱਧਰ ਰਾਹ ਬਣਾ ਕੇ ਲੰਘ ਜੂਗਾ। ਤੇ ਮੌਕੇ 'ਤੇ SDM ਸਾਹਿਬ ਵੀ ਆਏ ਸੀਗੇ, ਉਹ ਵੀ ਜਾਇਜ਼ਾ ਲੈ ਕੇ ਗਏ ਆ ਪਿੰਡਾਂ ਦਾ, ਜਿਹੜੇ ਪਾਣੀ ਨਾਲ ਪ੍ਰਭਾਵਿਤ ਹੋਏ ਆ ਘਰ ਤੇ ਫਸਲ ਜਿਹੜੀ ਖਰਾਬ ਹੋਈ ਹੈ।